ਵੀ ਚਿੱਟਾ ਲੈਣ ਲਈ ਕੋਈ ਅੱਪਰੇ ਤੋਂ, ਕੋਈ ਨੂਰ ਮਹਿਲ ਤੋਂ, ਕੋਈ ਨਕੋਦਰ ਤੋਂ, ਕੋਈ ਸਾਡੇ ਆਲੇ ਦੁਆਲੇ ਜਿੰਨੇ ਆਪਣੇ ਕਿਲਾ ਮੁਹੱਲਾ ਹੋ ਗਿਆ, ਹੋਰ ਕਈ ਮੁਹੱਲੇ ਵੱਜਦੇ ਆ, ਸਾਰਾ ਇੱਥੇ ਚਿੱਟਾ ਲੈਣ ਸਾਡੇ ਏਰੀਏ ਵਿੱਚ ਆਉਂਦੇ ਹਨ।
ਕਿੰਨਾ ਕਿੱਥੇ ਮਤਲਬ ਨਸ਼ਾ ਵਿਕਦਾ ਵਾ?
ਭਾਜੀ, ਇੱਥੇ ਰੋਜ਼ ਮੈਂ ਕਹਿੰਦਾ ਸਵੇਰੇ ਮਾਰਨਿੰਗ ਤੋਂ ਆ ਜਾਓ ਤੁਸੀਂ ਤੇ ਤੁਹਾਨੂੰ ਰਾਤ ਦੇ 12 ਵਜੇ ਤੱਕ ਤੁਹਾਨੂੰ ਚਿੱਟੇ ਵਾਲੇ ਬੰਦੇ ਦਿਖਣਗੇ।
ਥਾਣੇ ਵਾਲੇ ਜੀ ਕੁਛ ਨਹੀਂ ਸੁਣਦੇ, ਕੋਈ ਗੱਲਬਾਤ ਨਹੀਂ। ਉਹ ਕਹਿੰਦੇ ਸਾਨੂੰ ਬੰਦਾ ਮਾਲ ਬਰਾਮਦ ਕਰਾਓ।
ਬੱਚਿਆਂ ਕਰਕੇ ਤਾਂ ਆਵਾਜ਼ ਚੱਕੀ ਆ, ਬੱਚੇ ਅੱਗੇ ਸਹੀ ਰਹਿਣ ਤੇ ਤਾਂਹੀਓ ਆ। ਜੇ ਅਸੀਂ ਅੱਜ ਆਵਾਜ਼ ਚੱਕਾਂਗੇ ਤਾਂਹੀਓ ਆ ਜੀ, ਕੋਈ ਸਾਡੀ ਸੁਣਵਾਈ ਤਾਂ ਹੈ ਨਹੀਂ।
ਹਲੇ ਤੱਕ ਪਰਸੋਂ ਦੀ ਅਸੀਂ ਕੰਪਲੀਟ ਕੀਤੀ, ਹਲੇ ਤੱਕ ਕੋਈ ਉਹਨਾਂ ਨੇ ਨਾ ਬੰਦੇ ਚੱਕੇ ਆ, ਨਾ ਕੋਈ ਕੁਛ ਕਿਹਾ। ਜਿਹੜੇ ਮਹੱਲੇ ਵਾਲੇ ਬੰਦੇ ਆ ਹਲੇ ਵੀ ਪ੍ਰੋਪਰ ਮੇਰੇ ਘਰੇ ਆ ਰਹੇ ਕੱਲ੍ਹ ਦੇ ਵੀ ਅਸੀਂ ਤੇਰੇ ਨਾਲ ਪ੍ਰੋਪਰ ਖੜੇ, ਤੂੰ ਆਵਾਜ਼ ਚੱਕੀ ਆ।
ਧੀਆਂ ਭੈਣਾਂ ਨਿਕਲਣ ਦਾ ਡਰ ਸਾਨੂੰ ਔਖਾ ਹੋਇਆ ਪਿਆ ਬਾਹਰ। ਕੋਈ ਆਹ ਮੋੜ ਤੇ ਖੜਾ ਹੁੰਦਾ, ਕੋਈ ਉਹ ਮੋੜ ਤੇ ਖੜਾ ਹੁੰਦਾ। ਸਰੇਆਮ ਤਾਂ ਕਿਹਾ ਵੀ ਇਹ ਫਲਾਨਾ ਵੇਚਦਾ ਫਲਾਨਾ, ਕੋਈ ਫੜਦੇ ਨਹੀਂ ਆ ਕੇ, ਨਾ ਉਹਨਾਂ ਨੂੰ ਕੁਝ ਕਹਿੰਦੇ ਨਹੀਂ ਜਿਹੜੇ ਜਿਨ੍ਹਾਂ ਨੂੰ ਫੜ ਕੇ ਲੈ ਕੇ ਜਾਂਦੇ ਨੇ।
ਭਾਜੀ, ਇਹਨਾਂ ਨੇ ਕੰਪਲੇਂਟ ਲਿਖਾਈ, ਅਗਲਾ ਪ੍ਰਸ਼ਾਸਨ ਪੁੱਛਦਾ ਵਾ ਵੀ ਭਾਈ ਦੱਸੋ ਕੌਣ ਚਿੱਟਾ ਵੇਚਦਾ? ਤੁਹਾਡੇ ਘਰ ਦੇ ਮੂਹਰੇ ਚਿੱਟਾ ਵਿਕੂਗਾ ਤੇ ਰਿਪੋਰਟ ਤੁਸੀਂ ਲਿਖਾਓਗੇ, ਮੈਂ ਤਾਂ ਨਹੀਂ ਲਿਖਾਊਂਗਾ।
ਮੈਂ ਤਾਂ ਸਰ ਧੜਾਲਾ ਧੜ ਖਬਰਾਂ ਲਗਾ ਰਿਹਾ ਜਿੱਥੇ ਚਿੱਟਾ ਵਿਕਦਾ ਪਿਆ ਵਾ।
ਠੀਕ ਹੈ ਜੀ, ਚਲੋ ਵੇਚਦਾ ਹੋਊਗਾ ਜਿਹਨੇ।
ਤੁਸੀਂ ਜਦੋਂ ਸਾਰੇ ਮਹੱਲੇ ਵਾਲੇ ਏਕਾ ਕਰਕੇ ਤੁਸੀਂ ਕੈਮਰੇ ਲਗਾਓ ਨਾ।
ਕੌਣ ਲਵਾਊਗਾ ਕੈਮਰਾ?
ਤੁਸੀਂ ਮਹੱਲੇ ਵਾਲੇ ਸਾਰੇ ਗੱਲ ਕਰੋ ਨਾ, ਪ੍ਰਧਾਨ ਹੋ ਤੁਸੀਂ।
ਭਾਜੀ, ਸਾਨੂੰ ਤਾਂ ਸੰਗਰਾਂਦ ਮੰਗ ਮੰਗ ਕੇ ਇਕੱਠੀ ਕਰਨੀ ਪੈਂਦੀ ਬਾਬਾ ਜੀ ਨੂੰ, ਜਿਹੜੀ ਤਨਖਾਹ ਦੇਣੀ ਪੈਂਦੀ ਆ।
ਅੱਛਾ।
ਤੇ ਭਾਜੀ, ਕੈਮਰੇ ਕੌਣ ਲਵਾਊਗਾ?
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ, ਸੈਦਾ ਮਹੱਲਾ ਮੈਂ ਮੌਜੂਦ ਹੈਗਾ ਵਾਂ, ਜਿੱਥੇ ਇੱਕ ਬੰਦੇ ਨੂੰ ਚਿੱਟਾ ਵੇਚਣ ਵਾਲੇ ਸ਼ਖਸਾਂ ਦੀ ਕੰਪਲੇਂਟ ਕਰਨੀ ਮਹਿੰਗੀ ਪੈ ਗਈ ਕਿ ਉਸਨੇ ਇੱਕ ਆਹ ਦੱਸਤਾ ਕਿ ਇਸ ਮਹੱਲੇ ਦੇ ਵਿੱਚ ਸਰੇਆਮ ਜਿਹੜਾ ਚਿੱਟਾ ਵਿਕਦਾ ਵਾ। ਲਗਾਤਾਰ ਉਹ ਥਾਣੇ ਵੀ ਗਿਆ ਤੇ ਮਹੱਲੇ ਵਾਲੇ ਪਹਿਲੇ ਇੱਕ ਕਈ ਜਿਹੜੇ ਨਸ਼ਾ ਲੈਣ ਆਏ ਸੀਗੇ ਉਹਨਾਂ ਖਿਲਾਫ ਥਾਣੇ ਉਹਨਾਂ ਨੂੰ ਭੇਜ ਕੇ ਆਏ, ਲੇਕਿਨ ਥਾਣੇ ਵਾਲਿਆਂ ਨੇ ਉਹਨਾਂ ਨੂੰ ਛੱਡ ਦਿੱਤਾ ਤੇ ਉਹਨਾਂ ਨੇ ਨਸ਼ਾ ਕਿੱਥੋਂ ਲਿੱਤਾ ਉਹਨਾਂ ਨੇ ਸਾਰਾ ਦੱਸਿਆ ਵੀ। ਲੇਕਿਨ ਇਸ ਚੌਂਕ ਦੇ ਵਿੱਚ ਸਰੇਆਮ ਚਿੱਟਾ ਵਿਕਦਾ ਵੀ ਹੈ, ਲੇਕਿਨ ਪਰਿਵਾਰ ਮੌਜੂਦ ਹੈ, ਗੱਲਬਾਤ ਕਰੇ ਜਿਹਦੇ ਸਿਰ ਦੇ ਉੱਤੇ ਚਿੱਟੇ ਦਾ ਵਿਰੋਧ ਕਰਨ ਕਰਕੇ ਕੜੇ ਮਾਰੇ ਗਏ ਨੇ। ਬਾਈ, ਕੀ ਨਾਮ ਹੈ?
ਭਾਜੀ, ਮੇਰਾ ਨਾਮ ਕੁਲਦੀਪ ਕੁਮਾਰ ਲਵਲੀ ਹੈ। ਤੇ ਭਾਜੀ, ਸਾਡੇ ਆਹੀ ਚੌਂਕ ਵਿੱਚ ਵੀ ਚਿੱਟਾ ਲੈਣ ਲਈ ਕੋਈ ਅੱਪਰੇ ਤੋਂ, ਕੋਈ ਨੂਰ ਮਹਿਲ ਤੋਂ, ਕੋਈ ਨਕੋਦਰ ਤੋਂ, ਕੋਈ ਸਾਡੇ ਆਲੇ ਦੁਆਲੇ ਜਿੰਨੇ ਆਪਣੇ ਕਿਲਾ ਮੁਹੱਲਾ ਹੋ ਗਿਆ, ਹੋਰ ਕਈ ਮੁਹੱਲੇ ਵੱਜਦੇ ਆ, ਸਾਰਾ ਇੱਥੇ ਚਿੱਟਾ ਲੈਣ ਸਾਡੇ ਏਰੀਏ ਵਿੱਚ ਆਉਂਦੇ ਹਨ। ਤੇ ਜਦੋਂ ਵੀ ਅਸੀਂ ਚਿੱਟੇ ਖਿਲਾਫ ਆਵਾਜ਼ ਉਠਾਈ ਤਾਂ ਸਾਨੂੰ ਲੋਕੀ ਦਬਾ ਦਿੰਦੇ ਆ। ਜਿੱਦਾਂ ਕਿ ਮੰਨ ਲਓ ਕਿ ਜਿਹੜਾ ਸਾਡੇ ਮੁਹੱਲੇ ਦਾ ਪ੍ਰਧਾਨ ਆ ਸੋਨੀ, ਫਲਵਿੰਦਰ ਸਿੰਘ ਸੋਨੀ, ਇਹਨਾਂ ਨੂੰ ਅਸੀਂ ਫੋਨ ਲਾਉਂਦੇ, ਇਹ ਸਾਡਾ ਫੋਨ ਨਹੀਂ ਚੱਕਦੇ। ਹਲੇ ਪਰਸੋਂ ਰਾਤ ਦੀ ਗੱਲ ਆ, ਮੈਂ ਹਲੇ ਕੰਮਕਾਰ ਤੋਂ ਆਇਆ ਆ, ਮੇਰਾ ਈ ਰਿਕਸ਼ਾ ਖੜਾ ਸਰ, ਤੇ ਹਲੇ ਆ ਕੇ ਸਾਰੇ ਮੁਹੱਲੇ ਦੇ ਸਾਡੇ ਭਰਾ ਖੜੇ ਸੀ, ਕਹਿੰਦੇ ਵੀ ਅਸੀਂ ਸਾਡੇ ਮੁਹੱਲੇ ਵਿੱਚ ਚਿੱਟੇ ਵਾਲੇ ਮੁੰਡੇ ਆਏ ਆ। ਤੇ ਉਹ ਜਦੋਂ ਵੀ ਚਿੱਟੇ ਵਾਲੇ ਮੁੰਡੇ ਆਏ ਆ ਤੇ ਸਾਰਾ ਮੁਹੱਲਾ ਸਾਡਾ ਇਕੱਠਾ ਹੋ ਗਿਆ, ਤੇ ਇਕੱਠੇ ਹੋਣ ਦੇ ਬਾਵਜੂਦ ਉਹ ਚਿੱਟੇ ਵਾਲੇ ਮੁੰਡੇ ਚਲੇ ਗਏ।
ਤੇ ਚਿੱਟੇ ਵਾਲੇ ਮੁੰਡੇ ਇੱਥੋਂ ਫਰਾਰ ਹੋ ਗਏ ਤਾਂ ਅਸੀਂ ਪ੍ਰਧਾਨ ਨੂੰ ਫੋਨ ਕਰ ਰਹੇ, ਪ੍ਰਧਾਨ ਨੇ ਸਾਡਾ ਫੋਨ ਨਹੀਂ ਕੀਤਾ। ਅਸੀਂ ਕੀਤਾ ਰਾਜੂ ਵੋਰਾ ਜੀ ਨੂੰ ਫੋਨ, ਜਿਹੜੇ ਆਮ ਪਾਰਟੀ ਦੇ ਇਸ ਟਾਈਮ ਪ੍ਰਧਾਨ ਬਣੇ ਹੋਏ ਨੇ, ਉਹ ਸਾਡੇ ਏਰੀਆ 'ਚੋਂ ਕੌਂਸਲ ਇਲੈਕਸ਼ਨ ਲੜਨਾ ਚਾਹੁੰਦੇ ਆ। ਤੇ ਅਸੀਂ ਉਹਨਾਂ ਨੂੰ ਫੋਨ ਲਾਇਆ ਤੇ ਚਲੋ ਉਹਨਾਂ ਨਾਲ ਸਾਡੀ ਗੱਲ ਹੋਈ। ਉਹ ਕਹਿੰਦੇ ਅਸੀਂ ਕੱਲ੍ਹ ਨੂੰ ਬੈਠ ਕੇ ਨਾ ਵੀ 11:30 ਵਜੇ ਤੁਹਾਡੇ ਹਨਾ ਥਾਣੇ ਦੇ ਨਾਲ ਆਪਾਂ ਗੱਲ ਕਰਦੇ, ਤੁਹਾਡੇ ਪ੍ਰਧਾਨ ਨਾਲ ਗੱਲ ਕਰਦੇ ਹਾਂ। ਚਲੋ ਜੀ, ਇੰਨੀ ਗੱਲ ਹੋਈ, ਉਹ ਕਹਿੰਦੇ ਵੀ 11:30 ਮੈਂ ਪਹੁੰਚਾਂਗਾ। ਤੇ ਉਸ ਤੋਂ 25 ਜਾਂ 37 ਮਿੰਟ ਬਾਅਦ ਤੇ ਸਾਡੇ ਮੁਹੱਲੇ ਦਾ ਪ੍ਰਧਾਨ ਫੁਲਵਿੰਦਰ ਸਿੰਘ ਤੇ ਉਹਦਾ ਭਤੀਜਾ ਦੋਨੋਂ ਮੇਰੇ ਨਾਲ ਲੜਨ ਆ ਗਏ। ਮੇਰੇ ਨਾਲ ਹੱਥੋਂ ਪਾਈ ਕੀਤੀ, ਮੇਰੇ ਕੜੇ ਮਾਰੇ ਸਿਰ ਤੇ ਤੇ ਬਹੁਤ ਬੇਰਹਿਮ। ਆਹ ਦੇਖੋ ਜੀ ਸਰ, ਮੇਰੇ ਇੱਥੇ ਕੜੇ ਮਾਰੇ ਗਏ ਤੇ ਮੇਰੀ ਹਾਂਜੀ ਸਰ, ਮੈਂ ਮੈਡੀਕਲ ਕਰਾਇਆ ਸਿਵਲ ਹਸਪੀਟਲ ਵਿੱਚ ਤੇ ਆਪਣੇ 4 ਨੰਬਰ ਥਾਣੇ।
ਤੁਸੀਂ ਇਹਦਾ ਮੈਡੀਕਲ ਕਰਾਇਆ? ਥਾਣੇ ਮੈਡੀਕਲ ਦੀ ਰਿਪੋਰਟ ਦਿੱਤੀ ਤੁਸੀਂ?
ਹਾਂਜੀ ਸਰ, ਮੈਂ ਰਿਪੋਰਟ ਦਿੱਤੀ, ਪਰਸੋਂ ਹੀ ਰਿਪੋਰਟ ਦਿੱਤੀ ਗਈ ਹੈ, ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਇਹਨਾਂ ਖਿਲਾਫ।
ਤੇ ਕਿੰਨਾ ਕਿੱਥੇ ਮਤਲਬ ਨਸ਼ਾ ਵਿਕਦਾ ਵਾ?
ਭਾਜੀ ਇੱਥੇ ਰੋਜ਼ ਮੈਂ ਕਹਿੰਦਾ ਸਵੇਰੇ ਮਾਰਨਿੰਗ ਤੋਂ ਆ ਜਾਓ ਤੁਸੀਂ ਤੇ ਤੁਹਾਨੂੰ ਰਾਤ ਦੇ 12 ਵਜੇ ਤੱਕ ਤੁਹਾਨੂੰ ਚਿੱਟੇ ਵਾਲੇ ਬੰਦੇ ਦੇਖਣਗੇ।
ਕਿੰਨਾ ਕੁ ਨਸ਼ਾ ਵਿਕਦਾ ਬਾਈ?
ਭਾਈ ਬਹੁਤ ਵਿਕਦਾ, ਸ਼ਰੇਆਮ ਵਿਕਦਾ ਜੀ।
ਸਰੇਆਮ ਵਿਕਦਾ? ਤੁਸੀਂ ਪੁਲਿਸ ਨੂੰ ਕੰਪਲੇਂਟ ਕਰਦੇ ਹੋ?
ਭਾਈ ਕੰਪਲੇਂਟ ਕਰਦੇ, ਕੋਈ ਕਾਰਵਾਈ ਤਾਂ ਹੁੰਦੀ ਨਹੀਂ। ਅਸੀਂ ਬੰਦਾ ਫੜ ਕੇ ਲੈ ਕੇ ਜਾਂਦੇ ਥਾਣੇ, ਉਹ ਛੱਡ ਦਿੰਦੇ ਨਾਲੇ।
ਅੱਛਾ,
ਉਹ ਕਹਿੰਦੇ ਸਾਨੂੰ ਮਾਲ ਬਰਾਮਦ ਕਰਾਓ। ਮਾਲ ਬਰਾਮਦ ਕਿੱਥੋਂ ਕਰਾਈਏ?
ਚੈਨ ਤੋੜਨ ਦੀ ਕੋਸ਼ਿਸ਼ ਵੀ ਕੀਤੀ ਜਾਂਦੀ?
ਭਾਈ ਤਿੰਨ ਮੋਟਰਸਾਈਕਲ ਚੱਕੇ ਗਏ ਇੱਥੋਂ, ਕੋਈ ਕਾਰਵਾਈ ਹੈ ਨਹੀਂ।
ਭਾਜੀ ਤਿੰਨ ਮੋਟਰਸਾਈਕਲ ਚੱਕੇ ਗਏ।
ਤੁਸੀਂ ਬੱਚਿਆਂ ਵਾਲੇ ਹੋ, ਹਰ ਪਰਿਵਾਰ ਬੱਚਿਆਂ ਵਾਲਾ ਹੁੰਦਾ, ਕਿੰਨਾ ਕੁ ਨਸ਼ਾ ਵਿਕਦਾ?
ਨਸ਼ਾ ਬਹੁਤ ਹੈ ਜੀ, ਅਸੀਂ ਤਾਂ ਆਪ ਕੰਪਲੇਂਟ ਕਰਕੇ ਕਹਿੰਦੇ ਆ, ਪਰ ਕੋਈ ਸੁਣਵਾਈ ਨਹੀਂ।
ਇਹ ਕਿਹੜਾ ਏਰੀਆ ਪੈਂਦਾ ਜਿੱਥੇ ਨਸ਼ਾ ਵਿਕਦਾ?
ਚੌਂਕ ਸੈਦਾ, 36 ਗਲੀ, ਘਾਟੀ ਰਵਿਦਾਸ।
ਸਰੇਆਮ ਕਿੱਥੇ, ਲੋਕੇਸ਼ਨ ਕਿਹੜੀ ਜਿੱਥੇ ਚਿੱਟਾ ਵੇਚਦੇ?
ਲੋਕੇਸ਼ਨ ਜੀ ਇੱਥੇ ਵੀ ਹੈਗੀ ਆ, ਇੱਧਰ ਅੱਗੇ ਚੱਲ ਜਾਓ 36 ਗਲੀ ਆ, ਗਲੀਆਂ 'ਚ ਆ, ਇੱਥੇ ਮੋੜ, ਸਭ ਏਰੀਆ ਘੁੰਮਦੇ ਜਾਓਗੇ, ਸਭ ਜਗ੍ਹਾ ਵਾ।
ਫਿਰ ਇਹ ਬੰਦੇ ਨੇ ਵਿਰੋਧ ਕੀਤਾ ਤੇ ਬੰਦੇ ਨਾਲ ਕੁੱਟਮਾਰ ਕਰ ਦਿੱਤੀ, ਚੰਗੀ ਗੱਲਾਂ ਨੇ ਕਿ ਬੰਦਾ ਇੱਕ ਥਾਣੇ ਵਾਲਿਆਂ ਨੂੰ ਕਾਰਵਾਈ ਤਾਂ ਕਰਨੀ ਚਾਹੀਦੀ ਚਿੱਟੇ ਦੀ, ਕਹਿ ਰਿਹਾ ਚਿੱਟਾ ਫੜਾਊਂਗਾ।
ਥਾਣੇ ਵਾਲੇ ਜੀ ਕੁਛ ਨਹੀਂ ਸੁਣਦੇ, ਕੋਈ ਗੱਲਬਾਤ ਨਹੀਂ। ਉਹ ਕਹਿੰਦੇ ਸਾਨੂੰ ਬੰਦਾ ਮਾਲ ਬਰਾਮਦ ਕਰਾਓ ਜੀ।
ਮਾਲ ਤਾਂ ਪੁਲਿਸ ਆਪ ਬਰਾਮਦ ਕਰੇ, ਜਿਹੜਾ ਲੈਣ ਆਇਆ, ਖਰੀਦਣ ਆਇਆ, ਉਹਨੂੰ ਫੜੇ।
ਉਹ ਨਹੀਂ ਫੜਦੀ, ਫੜ ਕੇ ਅੱਧੇ ਘੰਟੇ ਦਾ ਛੱਡ ਦਿੰਦੇ ਆ।
ਭਾਈ ਤੁਸੀਂ ਫੜੋ ਬੰਦਾ।
ਥਾਣਾ ਕਿਹੜਾ?
4 ਨੰਬਰ।
ਕਿੱਦਾਂ ਕਹਿ ਰਹੇ ਤੁਸੀਂ?
ਉਹ ਅਸੀਂ ਉੱਥੇ ਫੜ ਕੇ ਲੈ ਕੇ ਗਏ, ਬੰਦਾ ਕਹਿੰਦਾ ਜਿਹਦਾ ਵੇਚਦਾ ਉਹਨੂੰ ਤੁਸੀਂ ਫੜੋ, ਕਾਰਵਾਈ ਕਹਿੰਦੇ ਤੁਸੀਂ ਫੜ ਕੇ ਲਿਆਓ।
ਅੱਛਾ, ਫਿਰ ਤੁਸੀਂ ਕਾਹਦੇ ਵਾਸਤੇ ਪੁੱਛਿਆ ਨਾ, ਤੁਸੀਂ ਕਾਹਦੇ ਵਾਸਤੇ ਬੈਠੇ ਹੋ?
ਅਸੀਂ ਤਾਂ ਉਹਨਾਂ ਨੂੰ ਕਿਹਾ ਜੀ ਸਾਨੂੰ ਤੁਸੀਂ ਵਰਦੀਆਂ ਪਾ ਦਿਓ, ਅਸੀਂ ਫੜ ਲੈਂਦੇ ਹਾਂ।
ਉਹ ਤੇ ਉਹਨਾਂ ਕਿਹਾ
ਕਿੱਦਾਂ?
ਤੁਸੀਂ ਸਾਨੂੰ ਵਰਦੀਆਂ ਪਾ ਦਿਓ, ਅਸੀਂ ਫੜ ਲੈਂਦੇ ਹਾਂ। ਫਿਰ ਤੁਹਾਨੂੰ ਕਾਹਦੇ ਵਾਸਤੇ ਰੱਖਿਆ ਇੱਥੇ?
ਹਾਂ
ਤੁਸੀਂ ਸਾਨੂੰ ਦੱਸੋ ਨਾ, ਜੇ ਤੁਸੀਂ ਨਹੀਂ ਫੜ ਸਕਦੇ ਸਾਨੂੰ ਵਰਦੀਆਂ ਪਾਓ, ਅਸੀਂ ਫੜਦੇ ਹਾਂ।
ਹਾਂ ਬਾਈ, ਵਿਰੋਧ ਹੁੰਦਾ ਇੱਥੇ?
ਵਿਰੋਧ ਤਾਂ ਹੁੰਦਾ ਜੀ। ਅਸੀਂ ਤਾਂ ਇਹ ਦੇਖਿਆ ਵੀ ਨਵੇਂ ਨਵੇਂ ਬੰਦੇ ਪਤਾ ਨਹੀਂ ਕਿੱਥੋਂ ਦੇ ਹੈ, ਕਿੱਥੋਂ ਦੇ ਨਹੀਂ ਹੈ। ਇਹ ਮਤਲਬ ਦੇਖੇ ਹੀ ਨਹੀਂ ਪਹਿਲਾਂ ਕਦੇ। ਪਿਛਲੇ 6 ਮਹੀਨੇ ਤੋਂ ਇਹੀ ਚੱਲਦਾ ਪਿਆ।
ਤੇ ਸ਼ਰੇਆਮ ਚਿੱਟਾ ਵਿਕਦਾ। ਤੇ ਇਹ ਵਿਚਾਰੇ ਦਾ ਕੀ, ਇਹਦਾ ਕੀ ਕਸੂਰਵਾਰ ਸੀਗਾ ਕਿ ਇਹਦੇ ਕੜੇ ਮਾਰ ਦਿੱਤੇ ਗਏ?
ਇਹ ਭਾਜੀ ਆਪਸ 'ਚ ਹੀ ਮਤਲਬ ਪਤਾ ਨਹੀਂ ਕੀ ਗੱਲ ਹੋਈ ਹੈ ਕੀ ਨਹੀਂ।
ਤੁਸੀਂ ਕਹਿ ਰਹੇ ਸੀ, ਕੀ ਕਹਿ ਰਹੇ ਸੀਗੇ?
ਉਹ ਚਿੱਟੇ ਦਾ ਉਹਨੇ ਖਿਲਾਫ ਉਹਨੇ ਕਾਰਵਾਈ ਕੀਤੀ, ਖਿਲਾਫ ਕਾਰਵਾਈ ਕੀਤੀ, ਉਹਦਾ ਹੱਲ ਹੁਣ ਹੋਇਆ ਹੀ ਹੋਇਆ।
ਮਤਲਬ ਚਿੱਟੇ ਦੇ ਖਿਲਾਫ ਜੰਗ ਸ਼ੁਰੂ ਕੀਤੀ ਤੇ ਸਜ਼ਾ ਭੁਗਤ ਲਈ।
ਹਾਂਜੀ ਹਾਂਜੀ ਭਾਜੀ।
ਤੁਸੀਂ ਕਿੰਨੇ ਸਾਲ ਤੋਂ ਰਹਿ ਰਹੇ ਹੋ
ਇੱਥੇ ਹੀ ਰਹਿ, ਜੰਮੇ ਹੀ ਇੱਥੇ ਆ, ਮੇਰੀ 72 ਸਾਲ ਦੀ ਉਮਰ ਆ।
ਤੇ ਕਿੰਨੇ ਸਾਲ ਤੋਂ ਉੱਥੇ ਵਿਕਦਾ?
ਪਤਾ ਨਹੀਂ, ਇੱਥੇ ਤਾਂ ਕਾਫੀ ਦੇਰ ਹੋ ਗਈ ਵਿਕੀ ਜਾਂਦਾ।
ਤੇ ਬੱਚਿਆਂ ਤੇ ਕੀ ਅਸਰ ਪਏਗਾ?
ਇੱਦਾਂ ਦਾ ਹੀ ਪੈਂਦਾ ਜੀ, ਇਹ ਸਾਰਿਆਂ 'ਤੇ ਪੈਂਦਾ।
ਬੱਚਿਆਂ ਕਰਕੇ ਤਾਂ ਆਵਾਜ਼ ਚੱਕੀ ਆ, ਬੱਚੇ ਅੱਗੇ ਸਹੀ ਰਹਿਣ ਤੇ ਤਾਂਹੀਓ ਆ। ਜੇ ਅਸੀਂ ਅੱਜ ਆਵਾਜ਼ ਚੱਕਾਂਗੇ ਤਾਂਹੀਓ ਆ ਜੀ, ਕੋਈ ਸਾਡੀ ਸੁਣਵਾਈ ਤਾਂ ਹੈ ਨਹੀਂ।
ਆ ਵੀਡੀਓ ਆਈ ਆ ਸੰਡੇ ਦੀ, ਆ ਲੁੱਟ ਖੋਹ ਵਾਲੀ
ਕੀ ਵੀਡੀਓ 'ਚ ਹੈ ਕੀ ਹੈ?
ਵੀਡੀਓ। ਉਹ ਮੁੰਡਾ ਉਹ ਕਹਿੰਦਾ ਭਈਆ ਨੂੰ ਕਹਿੰਦਾ ਮੋਬਾਈਲ ਦੇ, ਮੋਬਾਈਲ ਦੇ, ਉਹ ਕਹਿੰਦਾ ਨਹੀਂ ਦੇਣਾ, ਨਹੀਂ ਦਿੱਤਾ। ਤੇ ਉਹਨੂੰ ਫਿਰ ਜਦੋਂ ਅੰਦਰ ਮੇਰੇ ਕਾਰੀਗਰ ਲੇਬਰ ਆਇਆ, ਉਹ ਕਹਿੰਦਾ ਉਹ ਕੀ ਕਰਦਾ, ਉਹਨੂੰ ਭਜਾ ਦਿੱਤਾ।
ਉਸ ਵੀਡੀਓ ਤੁਹਾਡੇ ਕੋਲ ਉਹ ਵਾਲੀ ਹੈਗੀ ਹੈ? ਉਹਦੀ ਕੋਈ ਕਾਰਵਾਈ ਹੋਈ?
ਕੋਈ ਕਾਰਵਾਈ ਨਹੀਂ, ਕੁਛ ਨਹੀਂ ਜੀ।
ਫੜੇ ਵੀ ਨਹੀਂ ਗਏ?
ਲੁੱਟ ਖੋਹ ਵੀ ਇੱਥੇ ਹੁੰਦੀ ਆ।
ਸਾਰੇ ਮਤਲਬ ਦਾਤ ਦੂਤ ਹੈਗੇ।
ਦਾਤ ਰੱਖੀ ਪੂਰੀ ਜੀ ਇੱਦਾਂ।
ਅੱਛਾ, ਲੇਕਿਨ ਨਹੀਂ, ਹੁਣ ਤੁਹਾਨੂੰ ਪੁਲਿਸ ਕਹਿੰਦੀ ਕੀ ਹੈ?
ਭਾਜੀ ਹਲੇ ਤੱਕ ਪਰਸੋਂ ਦੀ ਅਸੀਂ ਕੰਪਲੀਟ ਕੀਤੀ, ਹਲੇ ਤੱਕ ਕੋਈ ਉਹਨਾਂ ਨੇ ਨਾ ਬੰਦੇ ਚੱਕੇ ਆ ਨਾ ਕੋਈ ਕੁਛ ਕਿਹਾ। ਜਿਹੜੇ ਮਹੱਲੇ ਵਾਲੇ ਬੰਦੇ ਆ ਹਲੇ ਵੀ ਪ੍ਰੋਪਰ ਮੇਰੇ ਘਰੇ ਆ ਰਹੇ ਕੱਲ੍ਹ ਦੇ ਵੀ ਅਸੀਂ ਤੇਰੇ ਨਾਲ ਪ੍ਰੋਪਰ ਖੜੇ, ਤੂੰ ਆਵਾਜ਼ ਚੱਕੀ ਆ। ਪਰ ਆਵਾਜ਼ ਚੱਕਣ ਦੇ ਬਾਵਜੂਦ ਮੇਰੇ ਜਿਹੜਾ ਸਾਡੇ ਮਹੱਲੇ ਦਾ ਪ੍ਰਧਾਨ ਆ, ਤੇ ਦੱਸੋ ਉਹ ਮੇਰੇ ਨਾਲ ਲੜਨ ਆਇਆ, ਵਕਵਾਂਦਾ ਪਿਆ, ਉਹਦੀ ਸਪੋਰਟ ਆ, ਉਹ ਬੰਦੇ ਦੀ ਸਪੋਰਟ ਹੋਣੀ ਆ ਤਾਂ ਹੀ ਅਗਲੇ ਇੱਥੇ ਚਿੱਟਾ ਲੈਣ ਆਉਂਦੇ ਆ।
ਉਹੀ ਬਕਵਾਉਂਦਾ ਉਹਨੂੰ ਸ਼ਹਿਰ ਵਾਲੇ ਨੂੰ।
ਜੇ ਉਹ ਵੇਚਦਾ ਤੇ ਤਾਂ ਹੀ ਇੱਥੇ ਵਿਕਦਾ।
ਸਾਡੇ ਗੁਰਦੁਆਰੇ ਵੀ ਚਿੱਟਾ ਬਕਾਉਂਦੇ ਆ।
ਬਾਈ ਤੁਸੀਂ ਨੌਜਵਾਨ ਹੋ ਯਾਰ, ਇਹਦੀ ਆਵਾਜ਼ ਨੌਜਵਾਨਾਂ ਨੂੰ ਚੱਕਣੀ ਪਏਗੀ। ਕਿੱਦਾਂ ਹੁਣ ਆਵਾਜ਼ ਚੱਕੀ ਜਾ ਸਕਦੀ ਹੈ?
ਨਹੀਂ ਭਾਜੀ, ਕਿੰਨੀ ਵਾਰੀ ਆਵਾਜ਼ ਚੱਕਤੀ ਅਸੀਂ, ਦੋ ਤਿੰਨ ਵਾਰੀ ਤਾਂ ਥਾਣੇ ਵੀ ਬੰਦੇ ਫੜ ਕੇ ਲੈ ਗਏ ਆ। ਥਾਣੇ ਵਾਲੇ ਕਹਿੰਦੇ ਸਾਨੂੰ ਮਾਲ ਬਰਾਮਦ ਕਰਾਓ, ਤੁਸੀਂ ਆਪ ਕਰਾਓ, ਕਹਿੰਦੇ ਮਾਲ ਬਰਾਮਦ।
ਇਹ ਮਾਲ ਕਿੱਦਾਂ ਬਰਾਮਦ ਕਰਾ ਦਈਏ? ਪੁਲਿਸ ਦਾ ਕੰਮ ਹੁੰਦਾ।
ਕਹਿੰਦੇ ਜਿਹੜਾ ਜਿਹੜਾ ਬੰਦਾ ਵੇਚ ਰਿਹਾ ਉਹਨੂੰ ਤੁਸੀਂ ਆਪ ਫੜੋ, ਕਹਿੰਦੇ ਜਾ ਕੇ।
ਭਾਜੀ ਇਹ ਫੋਟੋ 'ਚ ਵੀ ਦੇਖ ਲਓ।
ਲੇਕਿਨ ਤੁਹਾਨੂੰ ਆਹ ਚੀਜ਼ ਦਿਖਾ ਰਿਹਾ, ਤਸਵੀਰਾਂ ਦੇਖਦੇ ਹੋ ਕਿਸ ਤਰ੍ਹਾਂ ਦਾਤ ਨਾਲ ਬੰਦਾ ਰੋਕਿਆ ਹੋਇਆ ਤੇ ਉਹ ਤੋਂ
ਆ ਮੁੰਡੇ ਨੇ ਬੱਚਾ ਛੋਟੇ ਨੇ, ਆ ਮੁੰਡੇ ਬੁਲਾ ਕੇ ਲਿਆਊਗਾ।
ਮੋਬਾਈਲ ਫੜਿਆ ਜਾ। ਆਹ ਦੇਖੋ ਕਿਸ ਤਰ੍ਹਾਂ ਸਰੇਆਮ ਜਿਹੜਾ ਇਹ ਇਲਾਕਿਆਂ ਦੇ ਵਿੱਚ ਦਹਿਸ਼ਤਗਰਦੀ ਫੈਲ ਚੁੱਕੀ ਹੋਈ ਹੈ। ਪੁਲਿਸ ਨੂੰ ਵੀ ਚਾਹੀਦਾ 4 ਨੰਬਰ ਨੂੰ ਕਿ ਕਾਰਵਾਈ ਕਰਨੀ ਚਾਹੀਦੀ ਹੈ। ਜਦੋਂ ਬੰਦੇ ਆ ਗਏ ਤੇ ਇਹ ਹਾਲਾਤ ਨੇ
ਉਹਨੂੰ ਕਿਹਾ ਚੱਲ ਭੱਜ।
ਕਿ ਇਹ
ਘਰ ਚਲੇ ਗਏ ਸਾਰੇ, ਇਹ ਨਹੀਂ ਕਹਿ ਦਿੱਤਾ ਚਲੋ ਰੋਟੀ ਖਾਓ ਚੱਲ ਕੇ। ਮੈਂ ਕਿਹਾ ਚੱਲ ਆ ਜਾ ਲਵਲੀ, ਤੂੰ ਵੀ ਰੋਟੀ ਖਾ ਲੈ। ਇਹ ਖੜਾ ਰਿਹਾ ਤੇ ਕਹਿੰਦਾ ਮੈਂ ਆਟੋ ਲਾ ਕੇ ਮੰਮੀ ਆਇਆ, ਬਸ ਆਉਂਦੇ ਨੇ ਉਹਨੇ ਭੱਜ ਫਟਾਫਟ ਇਹਨੂੰ ਫੜ ਲਿਆ।
ਕਿਹੜੇ ਮੁਲਾਜ਼ਮ ਕੋਲ ਤੁਹਾਡੀ ਕੰਪਲੇਂਟ?
ਭਾਜੀ ਸੁਖਵਿੰਦਰ ਸਿੰਘ ਜਿਹੜੇ ਆਪਣੇ ਮੁੰਸ਼ੀ ਲੱਗੇ ਹੋਏ ਨੇ, ਮੁੱਖ ਮੁੰਸ਼ੀ, ਉਹਨਾਂ ਨੂੰ FIR ਕੀਤੀ ਸੀ ਪਰਸੋਂ ਵੀ। ਉਹ ਕਹਿ ਰਹੇ ਸੀ ਥਾਣੇ ਵਿੱਚ
FIR ਤਾਂ ਨਹੀਂ ਹੁੰਦੀ ਬਾਈ ਜੀ, ਤੁਸੀਂ ਕੰਪਲੇਂਟ
ਕੰਪਲੀਟ ਕਰਾਈ। ਹਾਂਜੀ, ਤੇ ਉਹ ਸਰ ਕਹਿ ਰਹੇ ਕਿ ਥਾਣੇ ਵਿੱਚ ਕੋਈ ਮੁਲਾਜ਼ਮ ਨਹੀਂ ਹੈਗਾ ਇਸ ਸਮੇਂ, ਵੀ ਆਪਾਂ ਕੱਲ੍ਹ ਨੂੰ ਇਸ ਬਾਰੇ ਤੁਹਾਨੂੰ ਫੋਨ ਕਰਾਂਗੇ। ਨਾ ਉਹਨਾਂ ਦਾ ਕੱਲ੍ਹ ਫੋਨ ਆਇਆ ਨਾ ਅੱਜ ਆਇਆ ਹਾਲੇ ਤੱਕ।
ਜੇ ਜੋ ਨਸ਼ਾ ਤੇ ਸਰੇਆਮ ਵਿਕਦਾ ਮਾਤਾ ਜੀ, ਕਿੱਥੇ ਫੇਰ ਜਵਾਨੀ ਜਾਊਗੀ?
ਸ਼ਰੇਆਮ ਮੋੜਾਂ ਤੇ ਖੜਦੇ ਨੇ ਪੁੱਤ, ਬੱਚਿਆਂ ਤੇ ਅਸਰ ਪੈਂਦਾ। ਸਾਨੂੰ ਤਾਂ ਆਪ ਸ਼ਰਮ ਆਉਂਦੀ ਆ, ਧੀਆਂ ਭੈਣਾਂ ਨਿਕਲਣ ਦਾ ਡਰ ਸਾਨੂੰ ਔਖਾ ਹੋਇਆ ਪਿਆ ਬਾਹਰ।
ਆਹ ਕੁੜੀਆਂ ਸਾਡੀਆਂ ਉੱਧਰ ਇੱਧਰ ਘਰ ਵੜਦੀਆਂ, ਉੱਧਰ ਜਾਂਦੀਆਂ ਨੇ।
ਕੋਈ ਆਹ ਮੋੜ ਤੇ ਖੜਾ ਹੁੰਦਾ, ਕੋਈ ਉਹ ਮੋੜ ਤੇ ਖੜਾ ਹੁੰਦਾ ਹੈ।
ਤੇ ਪੁਲਿਸ ਕਾਹਦੇ ਵਾਸਤੇ ਹੈ? ਪੁਲਿਸ ਕਾਹਦੇ ਵਾਸਤੇ ਹੈ?
ਕੀ ਪਤਾ ਪੁਲਿਸ ਬਕਾਉਂਦੀ ਆ ਕਿ ਪ੍ਰਧਾਨ ਬਕਾਉਂਦੇ ਆ।
ਪੁਲਿਸ ਵਿਖਾਉਂਦੀ ਆ, ਖਬਰਾਂ ਕੌਣ ਕਰਾਉਂਦਾ ਵਾ? ਜਿਹਦਾ ਨਾਂ ਲੈਂਦੇ ਨੇ ਉਹਨੂੰ ਫੜਦੇ ਨਹੀਂ ਆ ਕੇ।
ਪ੍ਰਧਾਨ ਮਦਦ ਕਰ ਰਹੇ ਆ।
ਥਾਣੇ ਵਾਲੇ ਕਿਹੜਾ ਫੜਦੇ ਨੇ ਆ ਕੇ ਉਹਨਾਂ ਨੂੰ ਜਿਹਦਾ ਨਾਂ ਲੈਂਦੇ ਨੇ? ਸ਼ਰੇਆਮ ਤਾਂ ਕਿਹਾ ਵੀ ਇਹ ਫਲਾਨਾ ਵੇਚਦਾ ਫਲਾਨਾ, ਕੋਈ ਫੜਦੇ ਨਹੀਂ ਆ ਕੇ। ਨਾ ਉਹਨਾਂ ਨੂੰ ਕੁਛ ਕਹਿੰਦੇ ਨਹੀਂ, ਜਿਹੜੇ ਜਿਹਨਾਂ ਨੂੰ ਫੜ ਕੇ ਲੈ ਕੇ ਜਾਂਦੇ ਨੇ ਉਹਨਾਂ ਨੂੰ ਕੁਛ ਕਹਿੰਦੇ ਵੀ ਨਹੀਂ ਹੈਗੇ, ਉਹਨਾਂ ਨੂੰ ਛੱਡ ਦਿੰਦੇ ਨੇ ਚੁੱਪ ਕਰਕੇ।
ਤੁਸੀਂ ਕੋਲ ਖੜੇ ਹੋ ਵੀਡੀਓ ਦੇ ਵਿੱਚ, ਜਦੋਂ ਕੜੇ ਮਾਰੇ ਜਾ ਰਹੇ ਸੀਗੇ, ਕਿ ਤੁਹਾਡੇ ਹਸਬੰਡ ਦਾ ਕਸੂਰ ਕੀ ਸੀ? ਕਿ ਇੱਕ ਵੀਡੀਓ ਜਿਹੜੀ ਆ ਕੰਪਲੇਂਟ ਕਰਤੀ ਬਸ।
ਨਹੀਂ ਜੀ, ਬਸ ਇਹਨਾਂ ਨੇ ਇਹ ਕਿਹਾ ਵੀ ਅਸੀਂ ਨਸ਼ਾ ਨਹੀਂ ਵਿਕਣ ਦੇਣਾ ਹੈਗਾ, ਤੇ ਇਹਨੇ ਸੋਨੀ ਪ੍ਰਧਾਨ ਨੂੰ ਗੁੱਸਾ ਲੱਗਿਆ, ਉਹਨਾਂ ਨੇ ਆ ਕੇ ਇਹਨਾਂ ਤੇ ਹਮਲਾ ਕਰਤਾ ਕਿ ਤੂੰ ਕਿਉਂ ਰੋਕ ਰਿਹਾ, ਅਸੀਂ ਵਿਕਣ ਦੇਣਾ ਵਾ।
ਬਿਲਕੁਲ ਵਾਚੋ ਗੱਲ ਕੀਤੀ। ਪ੍ਰਧਾਨ ਦਾ ਕੰਮ ਤਾਂ ਹੁੰਦਾ ਕਿ ਮਹੱਲੇ ਦੇ ਵਿੱਚ ਸ਼ਾਂਤੀਮਈ ਤਰੀਕੇ ਨਾਲ ਰਹਿਣਾ।
ਉਹ ਤਾਂ ਗੁਰਦੁਆਰੇ ਦਾ ਪ੍ਰਧਾਨ ਆ, ਮੇਨ ਥੋੜੀ ਨਾ ਪ੍ਰਧਾਨ ਨੇ। ਉਹਨਾਂ ਨੇ ਬਸ ਇਹ ਕਿਹਾ ਕਿ ਅਸੀਂ ਵਿਕਣ ਦੇਣਾ, ਜੋ ਤੁਸੀਂ ਕਰਨਾ ਕਰ ਲਓ। ਤਾਂ ਹੀ ਤੇ ਇਹਨਾਂ ਦੇ 12 ਟਾਂਕੇ ਦੇਖੋ ਸਿਰ ਤੇ ਲੱਗੇ ਨੇ, ਕੜੇ ਮਾਰੇ ਸਿਰ ਤੇ ਉਹਨਾਂ ਦੇ।
ਕੱਲਾ ਹੀ ਇਹ ਕੰਮ ਕਰਨ ਵਾਲਾ ਪਰਿਵਾਰ।
ਇਹ ਪ੍ਰਧਾਨ ਨਾਲ ਗੱਲ ਕਰਦੇ ਹਾਂ ਅਸੀਂ, ਜਿਹੜਾ ਫੁਲਵਿੰਦਰ ਸਿੰਘ ਪ੍ਰਧਾਨ ਆ।
ਫੁਲਵਿੰਦਰ ਜੀ ਗੱਲ ਕਰ ਰਹੇ ਹੋ ਪ੍ਰਧਾਨ ਸਾਹਿਬ?
ਹੈਲੋ, ਹਾਂਜੀ।
ਵਿਸ਼ਾਲ ਕਪੂਰ ਗੱਲ ਕਰ ਰਿਹਾ, ਪੱਤਰਕਾਰ Ludhiana Live ਤੋਂ।
ਹਾਂਜੀ ਹਾਂਜੀ।
ਪ੍ਰਧਾਨ ਸਾਹਿਬ, ਜਿਹੜਾ ਵਾਰਦਾਤ ਹੋਈ ਹੈ, ਤੁਹਾਡੇ ਵੱਲੋਂ ਜਿਹੜੀ ਮਾਰਕੁੱਟ ਕੀਤੀ ਗਈ, ਪਰਿਵਾਰ ਆਰੋਪ ਲਗਾ ਰਿਹਾ ਕੜੇ ਮਾਰੇ ਸਿਰ ਦੇ ਉੱਤੇ, ਕੀ ਮਾਮਲਾ ਕੀ ਸੀਗਾ?
ਮਾਮਲਾ ਭਾਜੀ ਸਾਡੇ ਨਾ ਪਿਛਲੇ ਸਾਲਾਂ ਤੋਂ ਇੱਧਰ ਮਹੱਲੇ 'ਚ ਚਿੱਟਾ ਵੇਚ ਰਹੇ ਲੋਕੀ ਆ ਕੇ।
ਹਾਂਜੀ, ਇਹ ਸ਼ਖਸ ਨੇ ਆਵਾਜ਼ ਚੱਕੀ ਸੀਗੀ, ਤੁਹਾਨੂੰ ਨਹੀਂ?
ਕਿ ਕੰਪਲੇਂਟਾਂ ਦੇ ਰਹੇ ਸੀ ਬਾਰ-ਬਾਰ।
ਹਾਂਜੀ।
ਠੀਕ ਹੈ ਜੀ, ਚਲੋ ਪ੍ਰਸ਼ਾਸਨ ਨੇ ਵੀ ਆਪਣੀ ਕਾਰਵਾਈ ਕਰਨੀ ਆ, ਉਹ ਪੁਲਿਸ ਪ੍ਰਸ਼ਾਸਨ ਨੇ ਕੀਤੀ ਵੀ।
ਹੂੰ ਜੀ।
ਠੀਕ ਹੈ ਜੀ, ਕਾਰਵਾਈ ਕਰਦਿਆਂ ਕਰਦਿਆਂ ਇੱਕ ਦਿਨ ਬੰਦਾ ਫੜ ਲਿਆ।
ਜੀ।
ਤੇ ਤਾਂ ਜਦੋਂ ਵੀ ਇਹ ਮੈਨੂੰ ਸ਼ਖਸ ਜਿਨ੍ਹਾਂ ਨੇ ਤੁਹਾਨੂੰ ਦੱਸਿਆ ਹੋਣਾ ਜਾਂ ਜਿਨ੍ਹਾਂ ਨਾਲ ਲੜਾਈ ਹੋਈ ਹੈ, ਮੈਨੂੰ ਪੀ ਕੇ ਰਾਤ ਨੂੰ 11:30 ਵਜੇ ਤੋਂ 10 ਵਜੇ ਤੋਂ ਬਾਅਦ, 11 ਵਜੇ ਤੋਂ ਬਾਅਦ ਇਹ ਮੈਨੂੰ ਪੀ ਕੇ ਫੋਨ ਕਰਦਾ ਸੀ, ਦਿਨੇ ਕਦੀ ਗੱਲ ਨਹੀਂ ਕੀਤੀ ਇਹਨੇ ਮੇਰੇ ਨਾਲ।
ਜਿਹੜੀ ਇੱਕ ਤੁਹਾਡੀ ਇੱਕ ਵੀਡੀਓ ਜਿਹੜੀ ਸਾਨੂੰ ਉਹਨਾਂ ਨੇ ਦਿੱਤੀ ਹੈ, ਮੀਡੀਆ ਨੂੰ ਸਾਰਿਆਂ ਨੂੰ ਦਿੱਤੀ ਵੀਡੀਓ ਇੱਕ, ਜਿਹਦੇ ਵਿੱਚ ਕੁੱਟਮਾਰ ਕੀਤੀ ਜਾ ਰਹੀ ਹੈ। ਤੁਸੀਂ ਇੱਕ ਪ੍ਰਧਾਨ ਹੋ, ਇੱਕ ਮੋਹਤਬਾਰ ਬੰਦਾ ਪ੍ਰਧਾਨ ਹੁੰਦਾ, ਤੁਸੀਂ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਹੋ, ਲੇਕਿਨ ਪ੍ਰਧਾਨ ਸਾਹਿਬ ਨੂੰ ਚਾਹੀਦਾ ਕਿ ਕੁੱਟਮਾਰ ਕਰਨਾ?
ਹਾਂਜੀ। ਨਹੀਂ ਭਾਜੀ, ਜਦੋਂ ਪੀ ਕੇ ਗਾਲਾਂ ਕੱਢਣੀਆਂ।
ਜੀ।
ਠੀਕ ਹੈ ਜੀ, ਮੈਨੂੰ ਤਾਂ ਇਹਨੇ ਰਾਤ ਨੂੰ 10 ਵਜੇ ਮੈਸੇਜ ਪਾਤਾ, 10:57 ਤੇ ਗੁਰਦੁਆਰੇ ਮੀਟਿੰਗ ਆ ਜੀ, ਅਸੀਂ ਤਾਂ ਆ ਗਏ ਮੀਟਿੰਗ ਤੇ।
ਹਾਂਜੀ ਹਾਂਜੀ।
ਠੀਕ ਆ ਜੀ, ਉੱਥੇ ਜਾ ਕੇ ਮੈਨੂੰ ਚੌਂਕ 'ਚ ਖੜ ਕੇ ਗਾਲਾਂ ਕੱਢ ਰਿਹਾ, ਮੈਂ ਗੁਰਦੁਆਰੇ ਵੇਟ ਕਰ ਰਿਹਾ ਇਹਦੀ, ਇਹ ਮੈਨੂੰ ਗਾਲਾਂ ਕੱਢ ਰਿਹਾ, ਮੇਰੇ ਯਾਰਾਂ ਦੋਸਤਾਂ ਦੇ ਵਿੱਚ ਵੀ ਮੇਰੀ ਬਦਨਾਮੀ ਕਰ ਰਿਹਾ।
ਜੀ।
ਮੈਂ ਇਹਨੂੰ ਪੁੱਛਣ ਹੀ ਗਿਆ ਸੀਗਾ ਵੀ ਭਾਈ ਤੂੰ ਐਂ ਕਿਉਂ ਕਰਦਾ ਪਿਆ, ਇੱਕ ਪਾਸੇ ਤਾਂ ਮੀਟਿੰਗ ਰੱਖਦਾ ਪਿਆ ਤੂੰ ਤੇ ਦੂਜੇ ਪਾਸੇ ਤੂੰ ਮੈਨੂੰ ਗਾਲਾਂ ਕੱਢਦਾ ਪਿਆ ਜੀ।
ਲੇਕਿਨ ਫੁਲਵਿੰਦਰ ਜੀ, ਜਿਹੜੀ ਵੀਡੀਓ ਸਾਡੇ ਕੋਲ ਆਈ ਹੈ, ਇਹ ਸ਼ਖਸ ਆਟੋ ਦੇ ਕੋਲ ਖੜਾ ਵਾ, ਤੁਸੀਂ ਤੇ ਤੁਹਾਡਾ ਮੇਰਾ ਮੇਖੇ ਬੇਟਾ ਤੁਹਾਡਾ ਜਿਹੜਾ ਆ ਰਿਹਾ ਭਤੀਜਾ।
ਹਾਂਜੀ, ਭਤੀਜਾ ਇੱਕ ਭਰਾ ਮੇਰਾ ਜੀ ਇਹ।
ਹਾਂਜੀ, ਤੇ ਜਿਹੜੇ ਕੜੇ ਮਾਰੇ ਜਾ ਰਹੇ ਨੇ ਸਰ, ਤੁਸੀਂ ਇੱਕ ਪ੍ਰਧਾਨ ਹੋ, ਮੇਰੀ ਗੱਲ ਤੋਂ ਅੰਡਰਸਟੈਂਡ ਕਰੋ ਨਾ ਕਿ ਅੰਡਰਸਟੂਡ ਵੀ ਕਰੋ ਤੁਸੀਂ ਕਿ ਮਤਲਬ ਤੁਹਾਡੇ ਨਾਲ ਕੁੱਟਮਾਰ ਤੁਸੀਂ ਕਰ ਰਹੇ ਹੋ ਇੱਕ ਪ੍ਰਧਾਨ ਹੋਣ ਦੇ ਨਾਤੇ, ਚੰਗੀ ਵਾਜਬ ਗੱਲ ਹੈ? ਥਾਣਾ ਕਾਹਦੇ ਵਾਸਤੇ ਹੈ?
ਭਾਜੀ ਮੈਂ ਥਾਣੇ ਜਾ ਕੇ ਆਇਆ ਸ਼ੁੱਕਰਵਾਰ।
ਜੀ।
ਭਾਜੀ ਇਹਨਾਂ ਨੇ ਕੰਪਲੇਂਟ ਲਿਖਾਈ, ਅਗਲਾ ਪ੍ਰਸ਼ਾਸਨ ਪੁੱਛਦਾ ਵਾ ਵੀ ਭਾਈ ਦੱਸੋ ਕਿਹਨੇ ਕੌਣ ਚਿੱਟਾ ਵੇਚਦਾ। ਇਹ ਜਿਹਦੇ ਇੱਕ ਗੱਲ, ਤੁਸੀਂ ਵੀ ਪੱਤਰਕਾਰ ਇੱਕ ਹੋਣ ਦੇ ਇਲਾਵਾ ਇੱਕ ਇਨਸਾਨ ਹੋ, ਤੁਹਾਡਾ ਵੀ ਪਰਿਵਾਰ ਵਾ।
ਹੂੰ ਹਾਂਜੀ।
ਠੀਕ ਹੈ ਜੀ, ਤੁਹਾਡੇ ਘਰ ਦੇ ਮੂਹਰੇ ਚਿੱਟਾ ਵਿਕੂਗਾ ਤੇ ਰਿਪੋਰਟ ਤੁਸੀਂ ਲਿਖਾਓਗੇ, ਮੈਂ ਤਾਂ ਨਹੀਂ ਲਿਖਾਊਂਗਾ।
ਮੈਂ ਤਾਂ ਸਰ ਧੜਾਲਾ ਧੜ ਖਬਰਾਂ ਲਗਾ ਰਿਹਾ ਜਿੱਥੇ ਚਿੱਟਾ ਵਿਕਦਾ ਪਿਆ ਵਾ।
ਠੀਕ ਹੈ ਜੀ, ਚਲੋ ਵੇਚਦਾ ਹੋਊਗਾ ਜਿਹਨੇ।
ਤੁਸੀਂ ਜਦੋਂ ਸਾਰੇ ਮਹੱਲੇ ਵਾਲੇ ਏਕਾ ਕਰਕੇ ਤੁਸੀਂ ਕੈਮਰੇ ਲਗਾਓ ਨਾ ਗਲੀ ਦੇ ਵਿੱਚ, ਪਹਿਲੇ ਕੈਮਰੇ ਲਗਾਓ। ਪ੍ਰਧਾਨ ਦਾ ਕੰਮ ਹੁੰਦਾ ਸਾਰਿਆਂ ਮਤਲਬ ਕੰਟਰੀਬਿਊਟ ਕਰਕੇ ਕੈਮਰਾ ਲਗਾਇਆ ਜਾਵੇ।
ਸਰ
ਕੈਮਰਾ ਲਗਾਉਣ ਤੋਂ ਬਾਅਦ ਕੋਈ ਸੀਸੀਟੀਵੀ ਫੁਟੇਜ ਹੱਥ 'ਚ ਆਵੇ, ਬਿਟ ਕੌਣ ਵੇ ਦਾ ਸ਼ਕਲਾਂ ਆਉਣ, ਪੁਲਿਸ ਨੂੰ ਦਵੋ।
ਤੇ ਭਾਜੀ ਸਰ ਗੱਲ ਤਾਂ ਸੁਣੋ ਮੇਰੀ, ਕੈਮਰਾ ਲਵਾ ਦੇ, ਕੌਣ ਲਵਾਊਗਾ ਕੈਮਰਾ?
ਹਾਂਜੀ। ਤੁਸੀਂ ਮਹੱਲੇ ਵਾਲੇ ਸਾਰੇ ਗੱਲ ਕਰੋ ਨਾ, ਪ੍ਰਧਾਨ ਹੋ ਤੁਸੀਂ।
ਭਾਜੀ ਸਾਨੂੰ ਤਾਂ ਸੰਗਰਾਂਦ ਮੰਗ ਮੰਗ ਕੇ ਇਕੱਠੀ ਕਰਨੀ ਪੈਂਦੀ ਬਾਬਾ ਜੀ ਨੂੰ, ਜਿਹੜੀ ਤਨਖਾਹ ਦੇਣੀ ਪੈਂਦੀ ਆ।
ਅੱਛਾ।
ਤੇ ਭਾਜੀ ਕੈਮਰੇ ਕੌਣ ਲਵਾਊਗਾ?
ਚਲੋ ਕੈਮਰੇ ਦਾ ਛੱਡੋ ਪਰੇ, ਤੇ ਮਹੱਲੇ ਚਿੱਟਾ ਕਿੱਦਾਂ ਖਤਮ ਕੀਤਾ ਜਾਊਗਾ?
ਭਾਜੀ ਹੁਣ ਦੇਖੋ, ਮੈਂ ਆਪਣੇ ਰਿਸਕ ਦੇ ਉੱਤੇ, ਮੇਰੇ ਬੱਚੇ ਬਰਾਬਰ ਦੇ ਆ, ਵਿਆਹੁਣ ਵਾਲੇ ਆ, ਠੀਕ ਹੈ ਜੀ, ਮੈਂ ਪੀਂਦਾ ਨਹੀਂ ਖਾਂਦਾ ਨਹੀਂ, ਇੱਕ ਰਾਧਾ ਸੁਆਮੀ ਮੈਂ ਬੰਦਾ, ਠੀਕ ਹੈ ਜੀ।
ਹਾਂਜੀ ਹਾਂਜੀ।
ਮੈਨੂੰ ਇਹ ਰਾਤ ਨੂੰ 10 ਵਜੇ ਤੋਂ ਬਾਅਦ ਪਰੇਸ਼ਾਨ ਕਰਨ ਲੱਗ ਜਾਂਦਾ, 1:30 ਵਜੇ ਤੱਕ। ਤੁਸੀਂ ਵੀ ਕਿਸੇ ਚੀਜ਼ ਗੁਰੂ ਨਾਲ ਪੀਰ ਨਾਲ ਜੁੜੇ ਹੋਣੇ ਆ, ਇਹ ਚੰਗੀ ਗੱਲ ਹੈ?
ਹਾਂਜੀ
ਮੈਨੂੰ ਰਾਤ ਨੂੰ 10 ਵਜੇ ਤੋਂ ਬਾਅਦ ਆ ਕੇ ਇਹ ਮੇਰਾ ਦਰਵਾਜ਼ਾ ਭੰਨਦੇ ਆ। ਇੱਕ ਦਿਨ ਮੈਨੂੰ ਰਾਤ ਨੂੰ ਭਾਜੀ ਚਿੱਟੇ ਵਾਲੇ ਆ ਗਏ, 1:30 ਵਜੇ ਸੀਗਾ ਰਾਤ ਦਾ।
ਹਾਂਜੀ।
ਠੀਕ ਹੈ ਜੀ, ਮੈਂ ਉਹਨਾਂ ਨੂੰ ਗਾਲਾਂ ਕੱਢ ਕੇ ਭਜਾਤੇ ਆ ਜੀ, ਮੈਨੂੰ ਇਕੱਲੇ ਨੂੰ ਛੱਡ ਗਏ। ਸਾਰਾ ਜਿਹੜੇ 4-5 ਜਾਣੇ ਸੀ, ਮੈਂ ਇਕੱਲਾ ਰਹਿ ਗਿਆ ਉੱਥੇ, ਮੇਰੇ ਮਗਰ ਕੋਈ ਨਹੀਂ ਆਇਆ ਭਾਜੀ। ਉਲਟਾ ਮੈਨੂੰ ਸਾਨੂੰ ਮਹੱਲੇ ਵਾਲੇ ਕਹਿੰਦੇ ਤੂੰ ਸਾਨੂੰ ਠਾਲਿਆ ਨਹੀਂ। ਮੈਂ ਕਿਹਦਾ ਕਿਹਦਾ ਦਰਵਾਜ਼ਾ ਖੜਕਾਵਾਂ?
ਲੇਕਿਨ ਪ੍ਰਧਾਨ ਸਾਹਿਬ, ਮੈਨੂੰ ਇੱਕ ਗੱਲ ਦੱਸੋ, ਅਗਰ ਗਲੀ 'ਚ ਕੋਈ ਚਿੱਟਾ ਵੇਚਦਾ ਪਿਆ, ਉਹਨਾਂ ਦਾ ਇੱਕ ਇੰਟਰਵਿਊ ਉਹਨਾਂ ਨੇ ਦਿੱਤਾ ਕਿ ਅਸੀਂ ਮਹੱਲੇ ਤਾਂ ਕਰਕੇ ਗਏ ਸੀ, ਪ੍ਰਧਾਨ ਦੇ ਦਰਵਾਜ਼ਾ ਤਾਂ ਖੜਕਾਇਆ ਸੀ, ਮਹੱਲੇ ਚਿੱਟਾ ਵਿਕਦਾ ਪਿਆ, ਪ੍ਰਧਾਨ ਸਾਡੇ ਨਾਲ ਚੱਲੇ।
ਭਾਜੀ, ਮੇਰੇ ਕੋਲ ਦਰਖਾਸਤਾਂ ਪਈਆਂ, ਮੈਂ 2023 ਦੇ ਵਿੱਚੋਂ ਇਹ ਚੌਥੇ ਮਹੀਨੇ ਤੋਂ ਦਰਖਾਸਤਾਂ ਦੇ ਰਿਹਾ ਵਾਂ ਸਟੇਸ਼ਨ 'ਚ।
ਜੀ।
ਠੀਕ ਹੈ ਜੀ, ਪ੍ਰਸ਼ਾਸਨ ਕਹਿੰਦਾ ਚਿੱਟਾ ਲੈ ਕੇ ਆਓ, ਮੈਂ ਕਿੱਥੋਂ ਲੈ ਕੇ ਆਵਾਂ ਚਿੱਟਾ ਜੀ? ਬੰਦਾ ਫੜ ਹੁੰਦਾ ਵਾ, ਅਗਲਾ ਕਹਿੰਦਾ ਮੈਂ ਪੀਣਾ, ਮੈਂ ਲੈਣ ਥੋੜਾ ਆਇਆ ਵਾਂ, ਵੇਚਦਾ ਥੋੜਾ ਮੈਂ।
ਫਿਰ ਤੁਹਾਨੂੰ ਹਮਲਾ ਨਹੀਂ ਕਰਨਾ ਚਾਹੀਦਾ ਸੀ, ਇੱਕੋ ਮਹੱਲੇ ਦੇ ਹੋ ਤੁਸੀਂ, ਇੱਕੋ ਘਰ ਪਰਿਵਾਰ ਦੇ ਹੋ।
ਉਹ ਭਾਜੀ, ਮੈਨੂੰ ਇਹ 2 ਸਾਲ ਤੋਂ ਗੁਰੂ ਘਰ ਦੇ ਬੱਤੀ ਇਹ ਮੈਨੂੰ ਪਰੇਸ਼ਾਨ ਕਰ ਰਿਹਾ। ਵਿਸਾਖੀ ਵਾਲੇ ਦਿਨ ਵੀ ਮੈਨੂੰ ਇੰਨੀਆਂ ਗਾਲਾਂ ਕੱਢੀਆਂ ਨਾ ਇਹਨੇ, ਮੈਂ ਕਿਸੇ ਨੂੰ, ਇਹਨਾਂ ਦੇ ਵੱਡਾ ਬ੍ਰਦਰ ਆ ਭੁਪਿੰਦਰ ਸਿੰਘ SHO sub inspector retire ਹੋਏ ਨੇ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਭਾਜੀ ਇਹ ਮੈਨੂੰ ਗਾਲਾਂ ਕੱਢ ਕੇ ਆਇਆ ਤੇ ਉਲਟਾ ਇਹ ਕਹਿੰਦਾ ਵਾ ਗੁਰਦੁਆਰੇ ਨੂੰ ਜਿੰਦਾ ਲਾ ਦਿਓ।
ਜੀ।
ਦੇਖੋ, ਗੁਰਦੁਆਰੇ ਨੂੰ ਵੀ ਕੋਈ ਜਿੰਦਾ ਲਾਉਂਦਾ ਹੁੰਦਾ?
ਤੁਹਾਡੇ ਕੋਲ ਕੋਈ ਆਡੀਓਜ਼ ਹੈਗੀ ਹੈ, ਕੁਛ ਹੈਗਾ?
ਆਡੀਓ ਹੈਗੀ ਕਿ ਤੈਨੂੰ ਗਾਲਾਂ ਕੱਢਦੇ ਸੀ।
ਭਾਜੀ, ਇਹਨੇ ਡਿਲੀਟ ਕਰ ਦਿੰਦਾ ਇਹ ਪਿੱਛੋਂ।
ਬਾਈ ਜੀ, ਤੁਹਾਡੇ ਕੋਲ ਆਡੀਓ ਹੋ ਸਕਦੀ, ਤੁਸੀਂ ਤਾਂ ਰਿਕਾਰਡ ਕਰ ਸਕਦੇ ਹੋ।
ਉਹ ਭਾਜੀ, ਇਹ ਜਿਹੜੇ ਗਰੁੱਪ ਬਣਾਇਆ ਸੀ ਉੱਥੋਂ ਇਹ ਔਨ the over delete ਕਰ ਦਿੰਦਾ, ਰਾਤ ਨੂੰ ਮੈਸੇਜ ਪਾ ਕੇ ਸਵੇਰੇ ਡਿਲੀਟ ਕਰ ਦਿੰਦਾ।
ਬਾਈ ਜੀ, ਹੁਣ WhatsApp ਦੀ ਨਵੀਂ ਪਾਲਿਸੀ ਆ ਗਈ ਹੈ, ਐਵਰੀਵਨ ਡਿਲੀਟ ਕਰਨ ਤੇ ਡਿਲੀਟ ਨਹੀਂ ਹੁੰਦੀ।
ਅਸੀਂ ਹੁਣ
ਡਿਲੀਟ ਨਹੀਂ ਹੁੰਦੀ।
ਭਾਜੀ ਤਿੰਨ ਦੂਜੇ ਪਾਸੇ ਡਿਲੀਟ ਹੋਈ ਆ ਭਾਜੀ, ਇਹਨੇ ਕੀਤੀ ਆ ਤਾਂ ਹੀ ਸਾਡੇ, ਨਹੀਂ ਤਾਂ ਮੇਰੇ ਕੋਲ ਮੈਸੇਜ ਹੁੰਦੇ ਮੈਂ ਤੁਹਾਨੂੰ ਪੜ੍ਹਾ ਦਿੰਦਾ। ਚਲੋ ਮੈਸੇਜ ਡਿਲੀਟ ਹੋ ਗਿਆ, ਫਿਰ ਐਂ ਕਰੋ ਇਹਨਾਂ ਦੇ ਭਾਈ ਸਾਹਿਬ ਨੂੰ ਬੁਲਾ ਲਓ, ਮੈਂ ਉਹਨਾਂ ਨੂੰ ਸੁਨੇਹਾ ਦਿੱਤਾ ਕਿ ਨਹੀਂ?
ਜੀ।
ਭਾਈ ਮੈਨੂੰ ਗਾਲਾਂ ਕੱਢਦਾ, ਉਹ ਕਹਿੰਦਾ ਸੋਨੀ ਛੱਡ ਪਰੇ ਕਮਲਾ ਇਹ।
ਚਲੋ, ਕੁੱਟਮਾਰ ਤਾਂ ਨਹੀਂ ਵਾਜਿਬ ਸੀਗੀ ਨਾ?
ਭਾਜੀ, ਜਦੋਂ ਮੈਨੂੰ ਹੱਦ ਤੋਂ ਪਰੇ ਹੋ ਗਿਆ, ਗੱਲ ਸੁਣੋ, ਉਦਣ ਕੰਪਲੇਂਟ ਮੈਂ ਆਪਣੇ ਨਾਂ ਤੇ ਲਿਖਾ ਕੇ ਆਇਆ।
ਜੀ। ਜੀ।
ਗੱਲ ਸੁਣਿਓ ਧਿਆਨ ਨਾਲ ਇਹ, ਮੈਂ ਆਪਣੇ ਨਾਂ ਤੇ, ਆਪਣੇ ਫਾਦਰ ਤੇ, ਆਪਣੇ ਘਰ ਦੇ ਐਡਰੈਸ ਤੇ ਲਿਖ ਕੇ ਆਇਆ ਵਾਂ ਵੀ ਭਾਈ ਚਿੱਟਾ ਜਿਹੜਾ ਬੰਦਾ ਵੇਚਦਾ ਉੱਤੇ ਕਾਰਵਾਈ ਕੀਤੀ ਸਮੂਹ ਮਹੱਲਾ ਨਿਵਾਸੀਆਂ ਵੱਲੋਂ, ਨਾਮ ਮੇਰਾ ਸੀਗਾ, ਠੀਕ ਹੈ ਜੀ।
ਜੀ। ਜੀ।
ਕੱਲ ਨੂੰ ਮੈਨੂੰ ਚਿੱਟੇ ਵਾਲੇ ਆ ਕੇ ਵੱਢ ਜਾਂਦੇ ਤੇ ਇਹ ਜ਼ਿੰਮੇਵਾਰ ਸੀਗੇ?
ਹੂੰ ਹੂੰ ਮਤਲਬ ਤੁਸੀਂ ਸਾਰੇ ਮਹੱਲੇ ਚਿੱਟਾ ਖਤਮ ਕਰਨਾ ਚਾਹੁੰਦੇ ਹੋ?
ਭਾਜੀ ਸਾਰੇ ਅਸੀਂ, ਮੈਂ ਵੀ ਚਿੱਟੇ ਦੇ ਖਿਲਾਫ ਆ, ਮੈਂ ਕਿਹੜਾ ਕੋਈ ਗਲਤ ਕਾਰਵਾਈ ਕਰ ਰਿਹਾ, ਮੈਂ ਵੀ ਚਿੱਟੇ ਦੇ ਖਿਲਾਫ ਆ।
ਹੂੰ ਹੂੰ
ਮੇਰੇ ਕੋਲ ਦਰਖਾਸਤਾਂ ਪਈਆਂ ਆਉਂਦੀ ਲਿਖੀਆਂ ਹੋਈਆਂ, ਮਹੱਲੇ ਦੇ ਸਾਈਨ ਕੀਤੇ ਹੋਏ, ਮੇਰੇ ਲਿਖਤੀ ਰੂਪ ਦੇ ਵਿੱਚ ਵੀ ਰਿਪੋਰਟ ਆਪਣੇ, ਮੈਂ ਆਪਣੇ ਬਾਏ ਨੇਮ ਆਪਣੇ ਦੁਸ਼ਮਣੀ ਪਾ ਰਿਹਾ ਮੈਂ, ਜਿਨ੍ਹਾਂ ਨੂੰ ਮਿੰਟਾਂ 'ਚ ਇਹਨਾਂ ਨੂੰ ਵੀ ਪਤਾ ਵਾ ਵੱਢ ਕੇ ਚਲੇ ਜਾਂਦੇ ਨੇ, ਇਹਨਾਂ ਨੇ ਤਾਂ ਮੇਰੇ ਮਗਰ ਨਹੀਂ ਆਣਾ, ਮੇਰੇ ਤਾਂ ਬੱਚੇ।
ਚਲੋ ਚਲੋ ਫਲਵਿੰਦਰ ਜੀ, ਆਹੀ ਜਾਣਕਾਰੀ ਤੁਹਾਡੇ ਆਹੀ ਜਾਣਕਾਰੀ ਲੈਣੀ ਸੀ ਕਿ ਜਿਹੜਾ ਤੁਸੀਂ ਹਮਲਾ ਕੀਤਾ ਸੀ ਤੇ ਇਹ ਤੁਹਾਡੀ ਖੁੰਦਕ ਸੀਗੀ ਇਹਦੇ ਨਾਲ, ਤਾਂ ਕਰਕੇ ਹਮਲਾ ਕੀਤਾ ਗਿਆ।
ਠੀਕ ਹੈ ਜੀ ਸਰ, ਇੱਕ ਗੱਲ
ਹਾਂਜੀ ਹਾਂਜੀ ਭਾਜੀ, ਖੁੰਦਕ ਕਾਰਨ ਕੀਤਾ ਗਿਆ।
ਭਾਜੀ, ਨਹੀਂ, ਖੁੰਦਕ ਮੇਰੀ ਕਾਹਦੀ ਇਹਦੇ ਨਾਲ? ਇਹਨੇ ਕਿਹੜਾ ਮੇਰੇ ਨਾਲ ਜ਼ਮੀਨ ਵੰਡਣੀ ਹੈ? ਇਹ ਮੈਨੂੰ ਭਾਜੀ ਗਾਲਾਂ ਕੱਢਦਾ ਫੋਨ ਤੇ।
ਗਾਲੀ ਗਲੋਚ ਕਰਕੇ ਤੁਸੀਂ ਕੁੱਟਮਾਰ ਕੀਤੀ ਹੈ।
ਭਾਜੀ, ਮੈंने ਵੱਡੇ ਬ੍ਰਦਰ ਭੁਪਿੰਦਰ ਸਿੰਘ ਨੂੰ ਦੱਸਿਆ, ਉਹ ਕਹਿੰਦਾ ਫੇਰ ਕਹਿੰਦਾ ਸੋਨੀ ਛੱਡ ਕਮਲਾ ਕਮਲਾ। ਮੈਂ ਤਾਂ ਇਹਨਾਂ ਨੂੰ ਇਹ ਵੀ ਕਿਹਾ ਪ੍ਰਧਾਨ ਬਦਲ ਲਓ ਭਾਈ, ਮੈਂ ਚਿੱਟੇ ਨੂੰ ਨਹੀਂ ਨੱਥ ਪਾ ਸਕਦਾ।
ਕਹਿ ਦੂੰਗਾ ਤੈਨੂੰ।
ਚਲੋ ਠੀਕ ਹੈ ਫੁਲਵਿੰਦਰ ਜੀ, ਬਹੁਤ ਬਹੁਤ ਸ਼ੁਕਰੀਆ।
ਠੀਕ ਹੈ ਜੀ।
ਇਹ ਸੁਣ ਲਿਆ ਹੋਣਾ ਤੁਸੀਂ?
ਹਾਂਜੀ ਭਾਜੀ, ਮੈਂ ਸਾਰਾ ਕੁਝ ਸੁਣਿਆ। ਜੇ ਬੰਦਾ ਕਹਿੰਦਾ ਕਿ ਮੈਂ ਉਹਨੂੰ ਅਪ੍ਰੈਲ 'ਚ ਗਾਲਾਂ ਕੱਢੀਆਂ, ਠੀਕ ਹੈ, ਸ਼ਾਇਦ ਮੈਂ ਅਪ੍ਰੈਲ 'ਚ ਉਹਨਾਂ ਨਾਲ ਕੁੱਟਮਾਰ ਕੀਤੀ ਹੋਵੇ, ਠੀਕ ਹੈ, ਸ਼ਾਇਦ ਮੈਂ ਉਹਦੇ ਘਰੇ ਚਿੱਟੇ ਵਾਲੇ ਹੀ ਭੇਜੇ ਹੋਣ। ਜੇ ਅਗਲਾ ਖੁਦ ਕਹਿ ਰਿਹਾ ਮੇਰੇ ਘਰੇ ਰਾਤ ਨੂੰ 1:30 ਵਜੇ ਚਿੱਟੇ ਵਾਲੇ ਆਉਂਦੇ ਪਏ ਨੇ, ਤੇ ਕੁਦਰਤੀ ਗੱਲ 1:30 ਵਜੇ ਜਾਣਗੇ ਜਿਹੜੇ ਚਿੱਟਾ ਲੈਣ ਆਉਂਦੇ ਨੇ।
ਬਿਲਕੁਲ, ਇਹ ਸਾਡੇ ਨਾਲ ਪਰਿਵਾਰ ਸੀ ਜਿਹਨਾਂ ਕੁੱਟਮਾਰ ਕੀਤੀ ਗਈ, ਉਹ ਵੀਡੀਓ ਵੀ ਨਾਲ ਦੀ ਨਾਲ ਚੱਲਦੀ ਦੇਖ ਰਹੇ ਹੋ। ਇਹ ਪਹਿਲੀ ਪਾਰਟੀ, ਦੂਜੀ ਪਾਰਟੀ ਦੇ ਜਿਹੜੇ ਪ੍ਰਧਾਨ ਸੀ ਫੁਲਵਿੰਦਰ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ। ਲੇਕਿਨ ਇਸ ਹੱਲ ਕੀ ਹੋ ਸਕਦਾ ਹੈ? ਆਖਿਰ ਇਲਾਕਿਆਂ ਦੇ ਵਿੱਚ ਵੀ ਹੁਣ ਚਿੱਟਾ ਪਹੁੰਚ ਚੁੱਕਾ ਤੇ ਬੱਚੇ ਤੇ ਪ੍ਰਭਾਵ ਪੈ ਸਕਦਾ, ਬੱਚਿਆਂ ਦੇ ਪ੍ਰਭਾਵ ਸਕਦਾ, ਪੰਜਾਬ ਦੀ ਜਵਾਨੀ ਆਖਿਰ ਜਾਊਗੀ ਤੇ ਜਾਊਗੀ ਕਿੱਥੇ? Ludhiana ਤੋਂ ਕੈਮਰਾਮੈਨ ਧਰਮੇ ਨਾਲ ਵਿਸ਼ਾਲ ਕਪੂਰ, Ludhiana Live.